ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ। ਮੇਰੇ ਦੋ ਭਰਾ ਸੀ, ਦੋਨੇ ਹੀ ਗੱਡੀਆਂ ਦੇ ਮਕੈਨਿਕ ਸੀ। ਉਹਨਾਂ ਦਾ ਕੰਮ ਵਧੀਆ ਚੱਲਦਾ ਸੀ। ਸਾਡੇ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ ਤੇ ਮੇਰੇ ਡੈਡੀ ਖੇਤੀਬਾੜੀ ਦਾ ਕੰਮ ਕਰਦੇ ਸੀ। ਹੌਲੀ-ਹੌਲੀ ਮੇਰੇ ਭਰਾਵਾਂ ਨੇ ਇੰਨੀ ਕੁ ਤਰੱਕੀ ਕੀਤੀ ਕਿ ਰੱਬ ਦੀ ਕਿਰਪਾ ਨਾਲ ਉਹਨਾਂ ਨੇ ਆਪਣਾ ਗਰਾਜ ਬਣਾ ਲਿਆ। ਉਹਨਾਂ ਦਾ ਕੰਮ ਥੋੜ੍ਹਾ ਵੱਡਾ ਹੋ ਗਿਆ। ਮੈਂ ਉਹਨਾਂ ਤੋਂ ਛੋਟੀ ਸੀ। ਮੇਰੇ ਦੋਨੇ ਭਰਾ ਸੁਭਾਅ ਦੇ ਬਹੁਤ ਗੁੱਸੇ ਵਾਲੇ ਸੀ। ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ ਸੀ। ਮੇਰੀ 'ਤੇ ਪੂਰੀ ਸਖਤਾਈ ਸੀ। ਮੈਨੂੰ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਇਆ ਸੀ ਤੇ ਉਹ ਆਪ ਸਰਕਾਰੀ ਸਕੂਲ ਵਿੱਚ ਪੜ੍ਹੇ ਸੀ। ਕਹਿੰਦੇ ਸੀ ਕਿ ਸਰਕਾਰੀ ਸਕੂਲਾਂ ਦਾ ਮਾਹੌਲ ਚੰਗਾ ਨਹੀਂ, ਇਸ ਲਈ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਲਾਇਆ ਸੀ ਤਾਂ ਕਿ ਮੈਂ ਵਧੀਆ ਸਿੱਖਿਆ ਲੈ ਸਕਾਂ। ਪਰ ਇਹ ਕਿਸੇ ਨੂੰ ਨਹੀਂ ਪਤਾ ਸੀ ਕਿ ਪ੍ਰਾਈਵੇਟ ਸਕੂਲ ਵਿੱਚ ਬੇਸ਼ੱਕ ਬੱਚੇ ਸਕੂਲ ਬੱਸਾਂ ਵਿੱਚ ਆਉਂਦੇ ਜਾਂਦੇ ਆ, ਪਰ ਜਿੰਨੀ ਆਸ਼ਕੀ ਸਰਕਾਰੀ ਸਕੂਲਾਂ ਵਿੱਚ, ਉਸ ਤੋਂ ਜ਼ਿਆਦਾ ਆਸ਼ਕੀ ਪ੍ਰਾਈਵੇਟ ਸਕੂਲਾਂ ਵਿੱਚ ਆ। ਇਹ ਸਿਰਫ ਇੱਕ ਪਰਦਾ ਹੀ ਹੁੰਦਾ ਹੈ। ਇੱਦਾਂ ਹੀ ਮੈਂ ਆਪਣੇ ਭਰਾਵਾਂ ਤੋਂ ਬਹੁਤ ਡਰਦੀ ਸੀ। ਮੈਂ ਕਿਸੇ ਮੁੰਡੇ ਨਾਲ ਕੋਈ ਗੱਲ ਨਹੀਂ ਕਰਦੀ ਸੀ। ਸਾਰੀਆਂ ਕੁੜੀਆਂ ਆਪਸ ਵਿੱਚ ਫਰੈਂਡ ਸਰਕਲ ਬਣ ਕੇ ਰਹਿੰਦੇ ਸੀ, ਪਰ ਮੈਂ ਕਿਸੇ ਨਾਲ ਜ਼ਿਆਦਾ ਬੋਲਚਾਲ ਨਹੀਂ ਰੱਖਦੀ ਸੀ, ਕਿਉਂਕਿ ਮੈਨੂੰ ਬਹੁਤ ਡਰ ਲੱਗਦਾ ਸੀ ਕਿਤੇ ਮੇਰੇ ਭਰਾਵਾਂ ਨੂੰ ਪਤਾ ਲੱਗ ਗਿਆ ਤਾਂ ਮੈਨੂੰ ਸਕੂਲ ਤੋਂ ਹਟਾ ਕੇ ਘਰ ਬਿਠਾ ਲੈਣਗੇ। ਮੈਂ ਡਰਦੀ ਮਾਰੀ ਨੇ ਕਿਸੇ ਨਾਲ ਵੀ ਆਸ਼ਕੀ ਨਹੀਂ ਮਾਰੀ ਸੀ। ਮੇਰੀਆਂ ਸਹੇਲੀਆਂ ਦੇ ਕੋਲ ਆਪਣੇ ਬੁਆਏਫਰੈਂਡ ਹੁੰਦਾ ਸੀ। ਉਹ ਉਹਨਾਂ ਦੀਆਂ ਗੱਲਾਂ ਮੈਨੂੰ ਦੱਸਦੀਆਂ ਸੀ। ਮੇਰਾ ਵੀ ਬਹੁਤ ਦਿਲ ਕਰਦਾ ਸੀ ਕਿ ਮੈਂ ਆਸ਼ਕੀ ਮਾਰਾਂ ਤੇ ਨਾਲੇ ਮੇਰਾ ਵੀ ਕੋਈ ਬੁਆਏਫਰੈਂਡ ਹੋਵੇ, ਮੈਂ ਵੀ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਾਂ। ਪਰ ਇੱਕ ਡਰ ਜੋ ਮੇਰੇ ਦਿਲ ਵਿੱਚ ਬੈਠਾ ਹੋਇਆ ਸੀ, ਉਹ ਮੈਨੂੰ ਆਸ਼ਕੀ ਮਾਰਨ ਹੀ ਨਹੀਂ ਦਿੰਦਾ ਸੀ। ਮੇਰੇ ਡੈਡੀ ਦਾ ਸੁਭਾਅ ਬਹੁਤ ਵਧੀਆ ਸੀ। ਮੈਨੂੰ ਪਤਾ ਸੀ ਕਿ ਜੇ ਮੈਂ ਕਿਸੇ ਮੁੰਡੇ ਨੂੰ ਪਸੰਦ ਕਰ ਲਿਆ ਤਾਂ ਡੈਡੀ ਨੇ ਮੇਰਾ ਵਿਆਹ ਉੱਥੇ ਹੀ ਕਰ ਦੇਣਾ ਹੈ। ਮੇਰੇ ਭਰਾਵਾਂ ਦਾ ਸੁਭਾਅ ਥੋੜ੍ਹਾ ਗੁੱਸੇ ਵਾਲਾ ਸੀ, ਇਸ ਲਈ ਮੈਨੂੰ ਡਰ ਲੱਗਦਾ ਸੀ ਸ਼ਾਇਦ ਉਹ ਮੇਰੇ ਨਾਲ ਇੱਦਾਂ ਦਾ ਸੁਭਾਅ ਰੱਖਦੇ ਸੀ ਤਾਂ ਕਿ ਮੈਂ ਕੋਈ ਗਲਤ ਕੰਮ ਨਾ ਕਰਾਂ। ਪਰ ਉਹ ਹੋਰ ਸਾਰਿਆਂ ਦੇ ਨਾਲ ਬਹੁਤ ਵਧੀਆ ਬੋਲਦੇ ਸੀ। ਲੋਕ ਉਹਨਾਂ ਦੀਆਂ ਸਿਫਤਾਂ ਕਰਦੇ ਸਾਹ ਨਹੀਂ ਲੈਂਦੇ ਸੀ। ਇਹ ਦੋਵੇਂ ਭਰਾ ਕਿਸੇ ਨੂੰ ਵਾਧੂ ਗੱਲ ਨਹੀਂ ਕਰਦੇ, ਆਪਣੇ ਕੰਮ ਨਾਲ ਮਤਲਬ ਰੱਖਦੇ ਆ। ਰੱਬ ਨੂੰ ਸਭ ਨੂੰ ਇੱਦਾਂ ਦੀ ਔਲਾਦ ਦੇਵੇ। ਮੈਂ ਬੜੀ ਹੈਰਾਨ ਜਿਹੀ ਸੀ ਕਿ ਲੋਕ ਤਾਂ ਸਿਫਤਾਂ ਕਰਦੇ ਆ, ਪਰ ਮੇਰੇ 'ਤੇ ਇੰਨੀ ਸਖਤਾਈ ਕਿਉਂ? ਕੀ ਮੈਂ ਇੱਕ ਕੁੜੀ ਹਾਂ ਇਸ ਲਈ? ਜਾਂ ਫਿਰ ਮੈਨੂੰ ਆਪਣੇ ਘਰ ਵਿੱਚੋਂ ਚੰਗੀ ਨਹੀਂ ਸਮਝਦੇ ਸੀ? ਮੈਂ ਤਾਂ ਇਹੋ ਜਿਹਾ ਕੁਝ ਕੀਤਾ ਹੀ ਨਹੀਂ ਸੀ, ਫਿਰ ਮੇਰੇ 'ਤੇ ਇੰਨੀ ਸਖਤਾਈ ਕਿਉਂ? ਮੈਨੂੰ ਇਸ ਗੱਲ ਦੀ ਬਹੁਤ ਟੈਨਸ਼ਨ ਸੀ। ਮੈਂ ਪਰੇਸ਼ਾਨ ਸੀ। ਇੱਕ ਦਿਨ ਫਿਰ ਮੈਂ ਆਪਣੀ ਮਾਂ ਕੋਲ ਬੈਠੀ ਸੀ। ਮੈਂ ਉਹਨੂੰ ਪੁੱਛਿਆ ਕਿ ਮੇਰੇ 'ਤੇ ਇੰਨੀ ਸਖਤਾਈ ਕਿਉਂ ਆ? ਮੈਨੂੰ ਇਕੱਲੀ ਨੂੰ ਘਰੋਂ ਬਾਹਰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਸਰਕਾਰੀ ਸਕੂਲ ਵਿੱਚ ਛੱਡ ਕੇ ਮੈਨੂੰ ਪ੍ਰਾਈਵੇਟ ਵਿੱਚ ਪੜ੍ਹਾਇਆ। ਉੱਥੇ ਇੰਨੇ ਪੈਸੇ ਦਿੰਦੇ ਆ, ਮੈਨੂੰ ਬਾਹਰ ਕਿਸੇ ਕੁੜੀ ਨੂੰ ਮਿਲਣ ਨਹੀਂ ਦਿੰਦੇ। ਮੇਰਾ ਰਹਿਣ ਸਹਿਣ ਬਹੁਤ ਵਧੀਆ ਸੀ। ਪਰ ਮੇਰੀ ਮਾਂ ਨੇ ਮੈਨੂੰ ਸਮਝਾਇਆ ਕਿ ਤੂੰ ਸਾਡੀ ਧੀ ਐਂ, ਸਾਡੀ ਇੱਜ਼ਤ ਐਂ, ਅਸੀਂ ਤੈਨੂੰ ਹੋਰ ਕੁੜੀਆਂ ਵਾਂਗ ਨਹੀਂ ਬਣਾਉਣਾ ਚਾਹੁੰਦੇ। ਮੈਂ ਤੈਨੂੰ ਕੋਈ ਨੌਕਰੀ ਕਰਦਿਆਂ ਵੇਖਣਾ ਚਾਹੁੰਦੀ ਹਾਂ ਤਾਂ ਕਿ ਮੇਰੇ ਦਿਲ ਦੀ ਰੀਝ ਪੂਰੀ ਹੋ ਜਾਵੇ। ਤੇਰੇ ਭਰਾ ਹਮੇਸ਼ਾ ਇਹੀ ਚਾਹੁੰਦੇ ਆ ਕਿ ਉਹਨਾਂ ਦੀ ਭੈਣ ਉਹਨਾਂ ਦੀ ਇੱਜ਼ਤ ਇਸ ਪਿੰਡ ਵਿੱਚ, ਇਸ ਦੁਨੀਆ 'ਤੇ ਬਣਾਈ ਰੱਖੇ ਤੇ ਨਾਲੇ ਵਧੀਆ ਪੜ੍ਹ ਲਿਖ ਜਾਵੇ। ਜਿੱਦਾਂ ਉਹਨਾਂ ਦੀਆਂ ਸਿਫਤਾਂ ਕਰਦੇ, ਉੱਦਾਂ ਤੇਰੀਆਂ ਵੀ, ਤਾਂ ਕਿ ਤੁਹਾਡੇ ਪਿਓ ਦਾ ਸਿਰ ਹਮੇਸ਼ਾ ਉੱਚਾ ਰਹੇ। ਮੈਂ ਆਪਣੀ ਮਾਂ ਦੀ ਗੱਲ ਨੂੰ ਸਮਝ ਗਈ ਸੀ, ਪਰ ਮੈਂ ਇਹ ਚਾਹੁੰਦੀ ਸੀ ਕਿ ਮੈਨੂੰ ਘੁੰਮਣ ਫਿਰਨ ਦੀ ਆਜ਼ਾਦੀ ਹੋਵੇ। ਮੈਂ ਘਰੋਂ ਬਾਹਰ ਵੀ ਨਹੀਂ ਜਾਣ ਦਿੰਦੇ ਸੀ। ਆਂਢ ਗੁਆਂਢ ਵਿੱਚ ਆਉਣਾ ਜਾਣਾ ਤਾਂ ਮੇਰੇ ਭਰਾ ਮੰਮੀ ਨੂੰ ਨਾਲ ਭੇਜਦੇ ਸੀ। ਕਹਿੰਦੇ ਸੀ ਕਿ ਇਕੱਲੀ ਨੇ ਨਹੀਂ ਜਾਣਾ, ਮੰਮੀ ਦੇ ਨਾਲ ਹੀ ਜਾਣਾ। ਮੈਨੂੰ ਇਹ ਆਦਤ ਚੰਗੀ ਨਹੀਂ ਲੱਗਦੀ ਸੀ, ਕਿਉਂਕਿ ਮੈਂ ਬਿਲਕੁਲ ਸਹੀ ਸੀ। ਮੈਂ ਕਈ ਵਾਰ ਗੱਲਾਂ-ਗੱਲਾਂ ਵਿੱਚ ਕਿਹਾ ਸੀ ਕਿ ਮੈਂ ਆਪਣੇ ਮਾਂ-ਪਿਓ ਤੇ ਹਮੇਸ਼ਾ ਇਹਨਾਂ ਦੀ ਮਰਜ਼ੀ ਦੇ ਅਨੁਸਾਰ ਹੀ ਚੱਲਣਾ ਹੈ, ਪਰ ਫਿਰ ਵੀ ਉਹਨਾਂ ਨੂੰ ਸਮਝ ਨਹੀਂ ਲੱਗਦੀ ਸੀ। ਉਹ ਤਾਂ ਪਤਾ ਨਹੀਂ ਕੀ ਕੀ ਸੋਚਦੇ ਸੀ। ਨਾ ਮੈਨੂੰ ਉਹ ਰਿਸ਼ਤੇਦਾਰੀ ਵਿੱਚ ਜਾਣ ਦਿੰਦੇ ਸੀ ਤੇ ਨਾ ਹੀ ਕਿਸੇ ਭੂਆ, ਮਾਸੀ ਜਾਂ ਨਾਨਕੇ ਵੀ ਜਾਣ ਦਿੰਦੇ ਸੀ। ਜਦੋਂ ਕਿਤੇ ਜਾਣਾ ਹੁੰਦਾ ਤਾਂ ਹਮੇਸ਼ਾ ਗੱਡੀ ਵਿੱਚ ਆਪ ਹੀ ਨਾਲ ਲੈ ਕੇ ਜਾਂਦੇ ਸੀ। ਮੈਂ ਹਾਲੇ ਮਸਾਂ ਪਲੱਸ ਟੂ ਹੀ ਕੀਤੀ ਸੀ, ਪਰ ਉਹਨਾਂ ਨੇ ਕਿਹਾ ਨਹੀਂ ਪੜ੍ਹਨਾ। ਮੈਂ ਸਕੂਲ ਜਾਂਦੀ ਤਾਂ ਮੇਰਾ ਦਿਲ ਲੱਗਿਆ ਰਹਿੰਦਾ ਸੀ। ਮੇਰੀਆਂ ਸਹੇਲੀਆਂ ਕਹਿੰਦੀਆਂ ਸੀ ਕਿ ਤੇਰਾ ਪਰਿਵਾਰ ਇਹੋ ਜਿਹਾ, ਤੈਨੂੰ ਜ਼ਿੰਦਗੀ ਇੰਜੋਏ ਨਹੀਂ ਕਰਨ ਦਿੰਦਾ। ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਮੇਰੀ ਕਿਸਮਤ ਇੱਦਾਂ ਦੀ ਹੈ, ਮੈਂ ਸਕੂਲ ਆ ਕੇ ਆਪਣੀ ਜ਼ਿੰਦਗੀ ਇੰਜੋਏ ਕਰਦੀ ਹਾਂ। ਘਰ ਮਸਾਂ ਹੀ ਟਾਈਮ ਪਾਸ ਹੁੰਦਾ ਹੈ। ਘਰ ਜਾ ਕੇ ਮੈਨੂੰ ਇੰਨੀ ਖਿਝ ਚੜ੍ਹਦੀ ਹੈ ਕਿ ਦਿਲ ਕਰਦਾ ਹੈ ਕਿ ਬਸ ਕੁਝ ਖਾ ਕੇ ਹੀ ਮਰ ਜਾਵਾਂ। ਮੇਰੀਆਂ ਸਹੇਲੀਆਂ ਕਹਿੰਦੀਆਂ ਸੀ ਕਿ ਆਪਣੀ ਮੌਜ ਮਸਤੀ ਕਰਿਆ ਕਰ ਤਾਂ ਕਿ ਘਰੇ ਜਾ ਕੇ ਤੈਨੂੰ ਬੋਰਿੰਗ ਫੀਲ ਨਾ ਹੋਵੇ। ਮੈਂ ਸਕੂਲ ਵਿੱਚ ਪੂਰੀ ਮਸਤੀ ਕਰਦੀ ਸੀ। ਮੈਂ ਮੁੰਡਿਆਂ ਨੂੰ ਵੀ ਬੁਲਾਉਣ ਲੱਗ ਪਈ ਸੀ, ਪਰ ਮੇਰੀ ਕਿਸੇ ਮੁੰਡੇ ਨਾਲ ਗੱਲ ਨਹੀਂ ਸੀ। ਇੱਕ ਮੁੰਡਾ ਮੈਨੂੰ ਪਸੰਦ ਕਰਦਾ ਸੀ ਤੇ ਉਹਨੂੰ ਮੈਂ ਸਾਫ਼ ਨਾਂਹ ਕਰ ਦਿੱਤੀ ਸੀ ਕਿ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰ ਸਕਦੀ, ਤੂੰ ਮੇਰਾ ਪਿੱਛਾ ਛੱਡ ਦੇ, ਤੂੰ ਸਮਝ ਗਿਆ ਸੀ ਤੇ ਦੁਬਾਰਾ ਮੈਨੂੰ ਕੁਝ ਵੀ ਨਾ ਕਹੀਂ ਤੇ ਨਾ ਹੀ ਮੇਰੇ 'ਤੇ ਕੋਈ ਟਰਾਈ ਮਾਰੀਂ। ਉਹ ਬਹੁਤ ਖੁਸ਼ ਸੀ, ਇਹ ਕਿੱਦਾਂ ਦਾ ਮੁੰਡਾ ਜੋ ਮੇਰੇ ਇੱਕ ਕਹਿਣ 'ਤੇ ਉੱਥੇ ਹੀ ਰੁਕ ਗਿਆ। ਮੈਂ ਆਪਣੀਆਂ ਸਹੇਲੀਆਂ ਨੂੰ ਕਹਿੰਦੀ ਸੀ ਕਿ ਮੇਰਾ ਘਰ ਵਾਲਾ ਬਸ ਮੈਨੂੰ ਚੰਗਾ ਮਿਲੇ, ਮੈਨੂੰ ਘੁੰਮਣ ਫਿਰਨ ਲਈ ਵੱਖ-ਵੱਖ ਥਾਵਾਂ 'ਤੇ ਲੈ ਕੇ ਜਾਵੇ, ਮੇਰੇ ਨਾਲ ਬੁਆਏਫਰੈਂਡ ਦੀ ਤਰ੍ਹਾਂ ਇੰਜੋਏ ਕਰੇ। ਮੈਨੂੰ ਬਹੁਤ ਵਧੀਆ ਲੱਗੂਗਾ ਜਦੋਂ ਮੇਰੀ ਜ਼ਿੰਦਗੀ ਵਿੱਚ ਕੋਈ ਇੱਦਾਂ ਦਾ ਮੁੰਡਾ ਆਊਗਾ ਤਾਂ ਸੱਚੀ ਮੈਨੂੰ ਸਵਰਗ ਮਹਿਸੂਸ ਹੋਊਗਾ। ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਟਾਈਮ ਪਾਸ ਕਰ ਲੈਂਦੀ। ਪਲੱਸ ਟੂ ਤੋਂ ਬਾਅਦ ਮੇਰੀਆਂ ਸਾਰੀਆਂ ਸਹੇਲੀਆਂ ਕੁਝ ਨਾ ਕੁਝ ਕਰਨ ਲੱਗ ਪਈਆਂ, ਪਰ ਮੇਰੇ ਭਰਾ ਕਹਿੰਦੇ ਸੀ ਕਿ ਪਲੱਸ ਟੂ ਕਰ ਲਈ ਹੈ, ਬਹੁਤ ਆ, ਹੁਣ ਤੂੰ ਕੁਝ ਨਹੀਂ ਕਰਨਾ। ਅਸੀਂ ਚੰਗਾ ਮੁੰਡਾ ਦੇਖ ਕੇ ਤੇਰਾ ਵਿਆਹ ਕਰ ਦੇਵਾਂਗੇ ਤਾਂ ਕਿ ਸਾਡਾ ਵੀ ਭਾਰ ਹਲਕਾ ਹੋਵੇ, ਫਿਰ ਅਸੀਂ ਬਾਅਦ ਵਿੱਚ ਵਿਆਹ ਕਰਵਾ ਲਵਾਂਗੇ, ਕਿਉਂਕਿ ਜਦੋਂ ਬੇਗਾਨੀਆਂ ਧੀਆਂ ਆ ਜਾਂਦੀਆਂ ਤਾਂ ਉਹ ਸੌ ਨੱਕ ਬੁੱਲ੍ਹ ਵੱਟਦੀਆਂ। ਇਸ ਲਈ ਅਸੀਂ ਪਹਿਲਾਂ ਤੇਰਾ ਵਿਆਹ ਕਰਾਂਗੇ, ਤੂੰ ਜੋ ਚਾਹੇਂਗੀ ਉਹ ਤੈਨੂੰ ਦੇਵਾਂਗੇ। ਮੈਂ ਆਪਣੇ ਭਰਾਵਾਂ ਤੋਂ ਹੈਰਾਨ ਸੀ ਕਿ ਉਹ ਮੈਨੂੰ ਹਰ ਇੱਕ ਚੀਜ਼ ਦੇਣਾ ਚਾਹੁੰਦੇ ਆ, ਮੈਨੂੰ ਵਿਆਹੁਣਾ ਵੀ ਟਾਈਮ ਨਾਲ ਚਾਹੁੰਦੇ। ਪਤਾ ਨਹੀਂ ਕੀ ਹੁੰਦਾ ਸੀ ਮੇਰੀ ਜ਼ਿੰਦਗੀ ਵਿੱਚ, ਮੈਨੂੰ ਸਮਝ ਨਹੀਂ ਆਉਂਦੀ ਸੀ। ਮੈਂ ਕਾਫੀ ਦੇਰ ਸੋਚਦੀ ਰਹਿੰਦੀ ਸੀ ਕਿ ਮੇਰੀ ਜ਼ਿੰਦਗੀ ਕਿਹੋ ਜਿਹੀ ਹੈ, ਕਿਤੇ ਮੈਂ ਇਹਨਾਂ ਦੀ ਮਤਰੇਈ ਧੀ ਤਾਂ ਨਹੀਂ ਜੋ ਮੇਰੇ ਨਾਲ ਇੱਦਾਂ ਕਰਦੇ। ਫਿਰ ਮੈਂ ਸੋਚਦੀ ਕਿ ਸ਼ਾਇਦ ਉਹਨਾਂ ਦਾ ਆਪਣਾ ਇਹ ਸੁਭਾਅ ਹੈ, ਹਰ ਕਿਸੇ ਬੰਦੇ ਦੀ ਆਪਣੀ ਸੋਚ ਸਮਝ ਹੁੰਦੀ ਹੈ, ਇਸ ਲਈ ਮੈਨੂੰ ਗੁੱਸਾ ਕਰਨ ਦੀ ਕੋਈ ਲੋੜ ਨਹੀਂ, ਜਿੱਦਾਂ ਉਹ ਕਹਿੰਦੇ ਆ ਉੱਦਾਂ ਹੀ ਕਰ ਲੈਣੀ ਚਾਹੀਦੀ ਹੈ। ਮੈਂ ਆਪਣੇ ਭਰਾਵਾਂ ਅੱਗੇ ਕੁਝ ਵੀ ਨਹੀਂ ਬੋਲਦੀ ਸੀ। ਪਲੱਸ ਟੂ ਦੇ ਬਾਅਦ 6 ਮਹੀਨੇ ਹੀ ਹੋ ਗਏ ਸੀ ਤਾਂ ਮੇਰਾ ਛੋਟਾ ਭਰਾ ਕਹਿਣ ਲੱਗਾ ਕਿ ਹੁਣ ਕੁੜੀ ਵੱਡੀ ਹੋ ਗਈ, ਚੱਲ ਜਲਦੀ ਨਾਲ ਹੁਣ ਇਹਦਾ ਵਿਆਹ ਕਰ ਦਈਏ। ਤਾਂ ਮੇਰੇ ਵੱਡੇ ਭਰਾ ਨੇ ਮੇਰੀ ਮੰਮੀ ਡੈਡੀ ਨੇ ਗੱਲ ਮੰਨ ਲਈ, ਮੇਰਾ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ। ਇੱਦਾਂ ਹੀ 2-3 ਰਿਸ਼ਤੇ ਆਏ, ਕੋਈ ਵੀ ਮੁੰਡਾ ਮੈਨੂੰ ਪਸੰਦ ਨਹੀਂ ਆਇਆ। ਬਸ ਫਿਰ ਕਿਸੇ ਇੱਕ ਲਾਸਟ ਵਾਲਾ ਮੁੰਡਾ ਦੇਖਣ ਲਈ ਮੇਰੇ ਭਰਾ ਅਤੇ ਮੰਮੀ ਗਏ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਹਰ ਇੱਕ ਚੀਜ਼ ਦੇਵਾਂਗੇ ਕੁੜੀ ਨੂੰ, ਦਾਜ ਟਰੱਕ ਭਰ ਕੇ ਦੇਵਾਂਗੇ। ਇਹੀ ਇੱਕ ਰਿਸ਼ਤਾ ਮੇਰੇ ਲਈ ਆਇਆ ਜਿਹਨੂੰ ਮੇਰੇ ਘਰਦਿਆਂ ਨੇ ਪਸੰਦ ਕਰ ਲਿਆ ਸੀ। ਮੁੰਡਾ ਵੀ ਬਹੁਤ ਸੋਹਣਾ ਸੀ ਅਤੇ ਕੰਮਕਾਰ ਵੀ ਚੰਗਾ ਸੀ, ਬਾਹਰਲੇ ਦੇਸ਼ ਤੋਂ ਆਇਆ ਸੀ। ਸ਼ਾਇਦ ਸਾਲ 6 ਮਹੀਨਿਆਂ ਬਾਅਦ ਉਹਨੇ ਮੈਨੂੰ ਵੀ ਲਿਜਾਣ ਬਾਰੇ ਗੱਲ ਕੀਤੀ ਸੀ। ਮੇਰੇ ਘਰਦਿਆਂ ਨੇ ਉਹਦੇ ਨਾਲ ਵਿਆਹ ਕਰ ਦਿੱਤਾ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਤਾਂ ਸਾਰੇ ਰਿਸ਼ਤੇਦਾਰ ਕੁਝ ਦਿਨ ਪਹਿਲਾਂ ਹੀ ਆ ਗਏ ਸੀ। ਇੱਦਾਂ ਹੀ ਮੇਰਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ। ਮੇਰੇ ਭਰਾਵਾਂ ਨੇ ਮੇਰੇ ਵਿਆਹ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੱਤੀ। ਮੈਂ ਬਹੁਤ ਖੁਸ਼ ਸੀ ਕਿਉਂਕਿ ਮੁੰਡਾ ਵੀ ਸੋਹਣਾ ਸੀ ਅਤੇ ਘਰ ਵੀ ਵਧੀਆ ਬਣਿਆ ਹੋਇਆ ਸੀ। ਉੱਪਰੋਂ ਮੈਨੂੰ ਦਾਜ ਵੀ ਬਹੁਤ ਮਿਲਿਆ ਸੀ। ਮੇਰੀਆਂ ਸਹੇਲੀਆਂ ਵਿਆਹ 'ਚ ਆਈਆਂ ਸੀ ਅਤੇ ਉਹ ਵੀ ਬਹੁਤ ਖੁਸ਼ ਸੀ। ਕਹਿੰਦੀਆਂ ਸੀ ਕਿ ਰਾਜ, ਤੂੰ ਪਹਿਲਾਂ ਦੱਸਿਆ ਨਹੀਂ ਕਿ ਤੇਰਾ ਘਰ ਵਾਲਾ ਇੰਨਾ ਸੋਹਣਾ ਹੈ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਤਾਂ ਆਪ ਹੁਣ ਦੇਖਿਆ, ਮੈਨੂੰ ਵੀ ਪਤਾ ਨਹੀਂ ਕਿ ਮੇਰਾ ਘਰ ਵਾਲਾ ਇੰਨਾ ਸੋਹਣਾ ਹੋਊਗਾ। ਮੈਂ ਤਾਂ ਆਪ ਹੁਣ ਇਹਨੂੰ ਧਿਆਨ ਨਾਲ ਵੇਖਿਆ। ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ। ਇੱਥੇ ਕੁਝ ਰਸਮਾਂ ਦੇ ਬਾਅਦ ਮੈਨੂੰ ਮੇਰੇ ਕਮਰੇ ਵਿੱਚ ਭੇਜ ਦਿੱਤਾ। ਮੇਰਾ ਘਰ ਵਾਲਾ ਕਾਫੀ ਦੇਰ ਬਾਅਦ ਆਇਆ। ਉਹਨੇ ਆਉਂਦੇ ਹੀ ਮੇਰੇ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਮੂੰਹ ਦਿਖਾਈ 'ਤੇ ਇੱਕ ਰਿੰਗ ਪਾਈ। ਮੇਰਾ ਘਰ ਵਾਲਾ ਨਿਊਜ਼ੀਲੈਂਡ ਤੋਂ ਆਇਆ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਂ ਇੱਕ ਅਮੀਰ ਘਰੇ ਵਿਆਹੀ ਹਾਂ। ਮੈਨੂੰ ਕੰਮ ਕਰਨ ਨਹੀਂ ਦਿੰਦੇ ਸੀ। ਮੇਰੇ ਸਹੁਰਿਆਂ ਨੇ ਇੱਕ ਨੌਕਰਾਣੀ ਰੱਖੀ ਹੋਈ ਸੀ, ਘਰ ਦਾ ਸਾਰਾ ਕੰਮ ਕਰਦੀ ਸੀ। ਮੈਂ ਤੇ ਮੇਰਾ ਘਰਵਾਲਾ ਹਰ ਰੋਜ਼ ਘੁੰਮਣ ਕਿਤੇ ਨਾ ਕਿਤੇ ਜਾਂਦੇ ਸੀ। ਮੇਰਾ ਘਰਵਾਲਾ ਸਿਰਫ਼ 2 ਮਹੀਨੇ ਦੀ ਛੁੱਟੀ 'ਤੇ ਆਇਆ ਸੀ ਤੇ ਮੈਨੂੰ ਇਸ ਗੱਲ ਦਾ ਗੁੱਸਾ ਸੀ ਕਿ ਮੈਨੂੰ ਮਸਾਂ ਕੋਈ ਮੁੰਡਾ ਮਿਲਿਆ, ਭਾਵੇਂ ਮੇਰਾ ਘਰਵਾਲਾ ਹੀ ਸੀ, ਜਿਹਦੇ ਨਾਲ ਮੈਂ ਘੁੰਮਣਾ ਫਿਰਨਾ ਸੀ, ਆਪਣੀ ਜ਼ਿੰਦਗੀ ਇੰਜੋਏ ਕਰਨੀ ਸੀ। ਮੈਂ ਚਾਹੁੰਦੀ ਸੀ ਕਿ ਮੇਰਾ ਘਰਵਾਲਾ ਇੱਧਰ ਹੀ ਹੋਵੇ, ਕੋਈ ਵਧੀਆ ਕੰਮ ਕਰਦਾ ਹੋਵੇ, ਪਰ ਮੈਂ ਦੂਰੀ ਨਹੀਂ ਸਹਿ ਸਕਦੀ। ਇੱਦਾਂ ਹੀ ਮੇਰਾ ਘਰਵਾਲਾ 2 ਮਹੀਨੇ ਮੇਰੇ ਨਾਲ ਕਾਫੀ ਘੁੰਮਿਆ ਫਿਰਿਆ। ਮੈਨੂੰ ਆਪਣੀ ਆਦਤ ਪਾ ਕੇ ਛੁੱਟੀ ਪੂਰੀ ਹੋਣ 'ਤੇ ਵਾਪਸ ਨਿਊਜ਼ੀਲੈਂਡ ਚਲਾ ਗਿਆ। ਕਹਿਣ ਲੱਗਾ, ਮੈਂ ਤੈਨੂੰ ਕੁਝ ਮਹੀਨਿਆਂ ਬਾਅਦ ਵਾਪਸ ਆਊਂਗਾ ਤੇ ਅਗਲੀ ਵਾਰ ਮੈਂ ਤੇਰੇ ਪੇਪਰ ਬਣਾ ਕੇ ਲਿਆਊਂਗਾ ਤੇ ਤੈਨੂੰ ਨਾਲ ਹੀ ਲੈ ਜਾਊਂਗਾ, ਤੂੰ ਮੇਰਾ ਇੰਤਜ਼ਾਰ ਕਰੀਂ। ਮੈਂ ਉਸ ਦਿਨ ਬਹੁਤ ਰੋਈ ਸੀ ਜਿਸ ਦਿਨ ਮੇਰੇ ਘਰਵਾਲੇ ਦੀ ਫਲਾਈਟ ਸੀ। ਉਹ ਮੈਨੂੰ ਛੱਡ ਕੇ ਨਿਊਜ਼ੀਲੈਂਡ ਚਲਾ ਗਿਆ ਸੀ। ਮੈਂ ਇਕੱਲੀ ਰਹਿ ਗਈ ਸੀ। ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਜਦੋਂ ਉਹਦਾ ਫੋਨ ਆਉਂਦਾ ਤਾਂ ਮੈਂ ਪਾਗਲਾਂ ਵਾਂਗ ਉਹਦੇ ਨਾਲ ਗੱਲਾਂ ਕਰਦੀ ਹੁੰਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਮੇਰਾ ਬਿਲਕੁਲ ਦਿਲ ਨਹੀਂ ਲੱਗਦਾ, ਤੁਸੀਂ ਮੈਨੂੰ ਆਪਣੀ ਆਦਤ ਪਾ ਕੇ ਚਲੇ ਗਏ ਹੋ, ਕਿਉਂ ਮੇਰੇ ਤੋਂ ਦੂਰ ਹੋਏ ਹੋ, ਤੁਹਾਨੂੰ ਪਤਾ ਹੈ ਕਿ ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦੀ। ਉਹ ਮੈਨੂੰ ਸਮਝਾਉਂਦਾ ਸੀ ਕਿ ਤੂੰ ਬੇਫਿਕਰ ਹੋ ਕੇ ਰਹਿ, ਤੂੰ ਸਿਰਫ਼ ਐਸ਼ ਕਰ, ਤੈਨੂੰ ਕੰਮ ਕਰਨ ਦੀ ਵੀ ਕੋਈ ਲੋੜ ਨਹੀਂ, ਮੈਂ ਆਪੇ ਹੀ ਤੈਨੂੰ ਕੁਝ ਮਹੀਨਿਆਂ ਬਾਅਦ ਆਪਣੇ ਕੋਲ ਨਿਊਜ਼ੀਲੈਂਡ ਲੈ ਜਾਊਂਗਾ ਤੇ ਨਾਲੇ ਇਹ ਵੀ ਘਾਟ ਪੂਰੀ ਕਰ ਦੇਊਂਗਾ, ਤੂੰ ਇਹ ਗੱਲ ਕਿਸੇ ਕੋਲ ਨਹੀਂ ਕਰਨੀ। ਮੈਂ ਉਹਦੀ ਹਾਂ ਵਿੱਚ ਹਾਂ ਮਿਲਾਈ। ਮੇਰੇ ਸਹੁਰਿਆਂ ਦੇ ਘਰ ਹਰ ਇੱਕ ਚੀਜ਼ ਸੀ, ਪੈਸਾ, ਗੱਡੀ, ਐਸ਼ੋ ਆਰਾਮ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਕੰਮ ਵੀ ਮੈਂ ਨਹੀਂ ਕਰਦੀ ਸੀ, ਫਿਰ ਵਿਹਲੀ ਸਾਰੀ ਦਿਹਾੜੀ ਪਈ ਰਹਿੰਦੀ ਸੀ। ਆਪਣਾ ਨਹਾ ਕੇ, ਰੋਟੀ ਪਾਣੀ ਖਾ ਕੇ ਫਿਰ ਸੌਂ ਜਾਣਾ। ਪਰ ਮੈਨੂੰ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਮੈਂ ਘੁੰਮਣਾ ਫਿਰਨਾ ਚਾਹੁੰਦੀ ਸੀ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨਾ ਚਾਹੁੰਦੀ ਸੀ। ਮੈਂ ਹਰ ਰੋਜ਼ ਇੱਦਾਂ ਹੀ ਪਈ ਰਹਿੰਦੀ। ਕੁਝ ਟਾਈਮ ਬਾਅਦ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਹੁਣ ਮੈਨੂੰ ਲੈ ਜਾਓ, ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦੀ। ਮੇਰਾ ਸਬਰ ਟੁੱਟ ਗਿਆ ਹੈ, ਮੈਂ ਹੋਰ ਇੰਤਜ਼ਾਰ ਨਹੀਂ ਕਰ ਸਕਦੀ। ਮੇਰਾ ਘਰਵਾਲਾ ਮੈਨੂੰ ਬੜੇ ਪਿਆਰ ਨਾਲ ਸਮਝਾਉਂਦਾ ਸੀ ਤੇ ਮੈਨੂੰ ਕਹਿੰਦਾ ਸੀ ਕਿ ਮੈਂ ਬਸ ਕੁਝ ਮਹੀਨਿਆਂ ਬਾਅਦ ਹੀ ਲੈਣ ਲਈ ਆ ਜਾਊਂਗਾ। ਮੇਰੇ ਘਰ ਵਾਲੇ ਨੂੰ ਗਏ ਨੂੰ ਸਾਲ ਹੋ ਗਿਆ ਸੀ। ਮੇਰਾ ਘਰਵਾਲਾ ਮੈਨੂੰ ਉੱਥੇ ਸੈੱਟ ਕਰਨਾ ਚਾਹੁੰਦਾ ਸੀ, ਕਿਉਂਕਿ ਉਹਦਾ ਨਿਊਜ਼ੀਲੈਂਡ ਦਾ ਕੰਮ ਬਹੁਤ ਵਧੀਆ ਸੀ। ਉਹਨੇ ਮੈਨੂੰ ਬੁਲਾਉਣਾ ਸੀ, ਪਰ ਮੇਰਾ ਦਿਲ ਨਹੀਂ ਲੱਗਦਾ ਸੀ, ਮੇਰੇ ਕੋਲੋਂ ਰਹਿ ਨਹੀਂ ਹੁੰਦਾ ਸੀ। ਮੈਂ ਆਪਣੇ ਸਹੁਰਿਆਂ ਦੇ ਗੁਆਂਢੀਆਂ ਦੇ ਘਰ ਆਉਣ ਜਾਣ ਲੱਗ ਪਈ। ਮੇਰੀ ਸੱਸ ਮੈਨੂੰ ਕਹਿੰਦੀ ਸੀ ਕਿ ਜੇ ਤੇਰਾ ਦਿਲ ਨਹੀਂ ਲੱਗਦਾ ਤਾਂ ਤੂੰ ਇਹਨਾਂ ਦੇ ਘਰ ਚਲੀ ਜਾਇਆ ਕਰ, ਨਾਲੇ ਕੁੜੀਆਂ ਨਾਲ ਤੇਰਾ ਦਿਲ ਲੱਗ ਜਾਇਆ ਕਰੂਗਾ। ਉਹਨਾਂ ਦੀਆਂ ਦੋ ਤਿੰਨ ਕੁੜੀਆਂ ਸੀ ਤੇ ਦੋ ਤਿੰਨ ਬੰਦੇ ਸੀ, ਜਿਨ੍ਹਾਂ 'ਚ ਇੱਕ ਮੁੰਡਾ ਮੇਰੇ ਕੋਲ ਆ ਕੇ ਮੈਨੂੰ ਭਾਬੀ ਭਾਬੀ ਕਰਦਾ ਸੀ, ਮੇਰੇ ਕੋਲ ਫੋਨ ਚਲਾਉਂਦਾ ਰਹਿੰਦਾ ਸੀ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਸ਼ਾਇਦ ਇਹਦੀ ਕਿਤੇ ਗੱਲਬਾਤ ਹੈ, ਤਾਂ ਹੀ ਤਾਂ ਹਰ ਵੇਲੇ ਫੋਨ ਚਲਾਉਂਦਾ ਰਹਿੰਦਾ ਹੈ ਤੇ ਨਾਲੇ ਬੋਲਣ ਦੀ ਵੀ ਕਿੰਨੀ ਅਕਲ ਹੈ, ਮੇਰੇ ਆਖੇ ਵੀ ਲੱਗ ਜਾਂਦਾ। ਮੈਨੂੰ ਕੀ ਕੀ ਦੇਖਦਾ ਸੀ, ਮੈਂ ਤਾਂ ਬੱਸ ਅੰਦਾਜ਼ਾ ਲਾਇਆ ਸੀ। ਇੱਕ ਦੋ ਦਿਨ ਮੈਂ ਉਹਨਾਂ ਦੇ ਘਰ ਗਈ ਤੇ ਉਹ ਵੀ ਸਾਡੇ ਘਰ ਆਉਣ ਜਾਣ ਲੱਗ ਪਿਆ। ਮੈਨੂੰ ਕਹਿੰਦਾ, "ਭਾਬੀ, ਤੁਸੀਂ ਸਾਡੇ ਘਰ ਆ ਜਾਇਆ ਕਰੋ, ਤੁਹਾਡੇ ਨਾਲ ਸਾਡਾ ਵੀ ਦਿਲ ਲੱਗ ਜਾਂਦਾ। ਭਾਬੀ, ਤੇਰੇ ਨਾਲ ਸਾਡੇ ਘਰ ਰੌਣਕ ਲੱਗ ਜਾਂਦੀ।" ਮੇਰਾ ਉਹਨਾਂ ਨਾਲ ਗੂੜ੍ਹਾ ਪਿਆਰ ਪੈ ਗਿਆ ਸੀ। ਅਸੀਂ ਇੱਕ ਦੂਸਰੇ ਤੋਂ ਬਿਨਾਂ ਨਹੀਂ ਰਹਿੰਦੀਆਂ ਸੀ। ਇੱਦਾਂ ਲੱਗਦਾ ਸੀ ਕਿ ਇੱਕ ਹੱਸਮੁੱਖ ਜਿਹਾ ਪਰਿਵਾਰ ਇਕੱਠਾ ਬਣ ਗਿਆ ਹੋਵੇ। ਮੈਂ ਉਹਨਾਂ ਦੇ ਘਰ ਬਹੁਤ ਹੀ ਜ਼ਿਆਦਾ ਆਉਣ ਜਾਣ ਲੱਗ ਪਈ। ਉਹਨਾਂ ਦਾ ਮੁੰਡਾ ਵੀ ਮੇਰੇ ਕੋਲ ਆ ਕੇ ਬਹਿੰਦਾ ਸੀ ਤੇ ਹੌਲੀ-ਹੌਲੀ ਇੱਕ ਦਿਨ ਉਹ ਮੇਰੇ ਨਾਲ ਜ਼ਿਆਦਾ ਹੀ ਕੋਲ ਹੋ ਗਿਆ। ਮੇਰਾ ਹੱਥ ਫੜ-ਫੜ ਕੇ ਦੇਖਣ ਲੱਗ ਪਿਆ। ਮੈਂ ਵੀ ਤਰਸੀ ਪਈ ਸੀ। ਜਦੋਂ ਉਹਨੇ ਮੈਨੂੰ ਬੜੇ ਪਿਆਰ ਨਾਲ ਫੜਿਆ, ਪਤਾ ਨਹੀਂ ਮੈਨੂੰ ਕੀ ਹੋ ਗਿਆ, ਮੈਂ ਉਹਦੇ ਮੋਢੇ 'ਤੇ ਸਿਰ ਰੱਖ ਲਿਆ। ਮੈਨੂੰ ਕਹਿਣ ਲੱਗਾ ਕਿ ਭਾਬੀ, ਤੈਨੂੰ ਕੀ ਹੋ ਗਿਆ? ਮੈਂ ਕਿਹਾ, ਮੈਨੂੰ ਆਪਣੇ ਘਰ ਵਾਲੇ ਦੀ ਬਹੁਤ ਯਾਦ ਆਉਂਦੀ ਹੈ, ਉਹਦੇ ਬਿਨਾਂ ਮੇਰੇ ਤੋਂ ਰਹਿ ਨਹੀਂ ਹੁੰਦਾ। ਉਹ ਮੈਨੂੰ ਕਹਿਣ ਲੱਗਾ ਕਿ ਤੇਰਾ ਜ਼ਿਆਦਾ ਹੀ ਪਿਆਰ ਪੈ ਗਿਆ ਉਹਦੇ ਨਾਲ, ਮੈਨੂੰ ਛੱਡ ਕੇ ਚਲਾ ਗਿਆ ਤੇ ਸਾਲ ਹੋ ਗਿਆ, ਕੁਝ ਮਹੀਨੇ ਦਾ ਲਾਰਾ ਲਾ ਕੇ ਮੈਨੂੰ ਲੈਣ ਨਹੀਂ ਆਇਆ। ਮੈਂ ਉਹਦੇ ਤੋਂ ਬਿਨਾਂ ਕਿੱਦਾਂ ਰਹਾਂ? ਮੈਂ ਤਾਂ ਆਪਣੀ ਪਿਆਸ ਕਿਤੇ ਹੋਰ ਵੀ ਨਹੀਂ ਬੁਝਾ ਸਕਦੀ। ਮੇਰੀ ਇੰਨੀ ਗੱਲ ਸੁਣ ਕੇ ਉਹਨੇ ਮੇਰੇ ਲੱਕ 'ਤੇ ਹੱਥ ਫੇਰਿਆ ਤੇ ਕਿਹਾ, "ਭਾਬੀ, ਇਹ ਤੂੰ ਕਿਹੜੀ ਗੱਲ ਕੀਤੀ? ਮੈਂ ਤੇਰੀ ਹਰ ਰੀਝ ਪੂਰੀ ਕਰ ਸਕਦਾ, ਤੂੰ ਦੱਸ ਕੀ ਚਾਹੁੰਦੀ?" ਮੈਂ ਉਹਨੂੰ ਕਿਹਾ ਕਿ ਮੈਂ ਸਿਰਫ਼ ਉਹਦੇ ਤੋਂ ਆਪਣਾ ਹੱਕ ਮੰਗਦੀ ਹਾਂ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਉਹਨੇ ਮੈਨੂੰ ਕਿਹਾ ਕਿ ਚੱਲ ਭਾਬੀ, ਕੱਲ੍ਹ ਨੂੰ ਮੈਂ ਤੈਨੂੰ ਘੁਮਾਉਣ ਲਈ ਲੈ ਕੇ ਜਾਂਦਾ। ਮੈਂ ਕਿਹਾ, ਜੇ ਮੇਰੀ ਸੱਸ ਨੇ ਮੈਨੂੰ ਨਾ ਜਾਣ ਦਿੱਤਾ? ਉਹ ਕਹਿਣ ਲੱਗਾ, ਇੱਦਾਂ ਨਹੀਂ ਹੋ ਸਕਦਾ, ਇੱਕ ਵਾਰ ਕਹਿ ਕੇ ਤਾਂ ਦੇਖ। ਮੈਂ ਆਪਣੀ ਸੱਸ ਨੂੰ ਅਗਲੇ ਦਿਨ ਕਿਹਾ ਤਾਂ ਉਹਨੇ ਮੈਨੂੰ ਮਨ੍ਹਾ ਨਹੀਂ ਕੀਤਾ ਤੇ ਕਹਿਣ ਲੱਗੀ, ਕੋਈ ਗੱਲ ਨਹੀਂ, ਪਰ ਧਿਆਨ ਨਾਲ ਜਾਈਂ, ਆਪਣੇ ਘਰ ਦਾ ਵੀ ਫਿਕਰ ਰੱਖੀਂ, ਜਲਦੀ ਆ ਜਾਈਂ। ਮੈਂ ਉਹਦੀ ਗੱਲ ਸਮਝ ਗਈ। ਮੈਂ ਗੁਆਂਢੀਆਂ ਦੇ ਮੁੰਡੇ ਸੋਢੀ ਦੇ ਨਾਲ ਚਲੀ ਗਈ। ਉਹ ਮੈਨੂੰ ਇੱਕ ਕਮਰੇ ਵਿੱਚ ਲੈ ਗਿਆ। ਮੇਰੇ ਨਾਲ ਉਹ ਸਭ ਕੁਝ ਕੀਤਾ ਤੇ ਮੇਰੀ ਪਿਆਸ ਬੁਝਾ ਦਿੱਤੀ। ਮੈਂ ਬਹੁਤ ਖੁਸ਼ ਸੀ। ਕਿੰਨੇ ਟਾਈਮ ਬਾਅਦ ਮੇਰੀ ਇਹ ਰੀਝ ਪੂਰੀ ਹੋਈ ਸੀ। ਮੈਂ ਉਹਨੂੰ ਕਿਹਾ ਕਿ ਮੈਂ ਬਹੁਤ ਖੁਸ਼ ਹਾਂ। ਉਹ ਮੈਨੂੰ ਕਹਿਣ ਲੱਗਾ ਕਿ ਭਾਬੀ, ਅੱਗੇ ਤੋਂ ਆਪਾਂ ਬਾਹਰ ਨਹੀਂ ਆਇਆ ਕਰਨਾ, ਤੂੰ ਸਾਡੇ ਘਰ ਆ ਜਾਇਆ ਕਰ, ਆਪਾਂ ਉੱਥੇ ਹੀ ਮਿਲ ਲਿਆ ਕਰਾਂਗੇ। ਮੈਂ ਉਹਨੂੰ ਕਿਹਾ, ਹੁਣ ਮੈਨੂੰ ਤੇਰੀ ਆਦਤ ਪੈ ਜਾਣੀ ਆ, ਮੇਰਾ ਦਿਲ ਰੋਜ਼ ਹੀ ਕਰਿਆ ਕਰੂਗਾ ਤਾਂ ਮੈਂ ਤੇਰੇ ਕੋਲ ਆ ਜਾਇਆ ਕਰਨਾ। ਉਹਨੇ ਮੈਨੂੰ ਇੱਕਦਮ ਹਾਂ ਕਰ ਦਿੱਤੀ ਕਿ ਜਦੋਂ ਤੇਰਾ ਦਿਲ ਕਰੇ ਉਦੋਂ ਆ ਜਾਇਆ ਕਰੀਂ। ਅਗਲੇ ਦਿਨ ਮੈਂ ਉਹਨਾਂ ਦੇ ਘਰ ਗਈ ਤਾਂ ਮੈਂ ਸੋਢੀ ਦੇ ਕੋਲ ਬੈਠੀ ਸੀ। ਕੁਝ ਟਾਈਮ ਬਾਅਦ ਮੇਰੀ ਸੱਸ ਨੇ ਮੈਨੂੰ ਦੇਖ ਲਿਆ ਤੇ ਮੈਨੂੰ ਇਸ਼ਾਰਾ ਕੀਤਾ ਕਿ ਉੱਠ ਕੇ ਇੱਧਰ ਹੋ ਜਾ। ਮੈਂ ਉੱਠ ਕੇ ਕੁੜੀਆਂ ਕੋਲ ਜਾ ਕੇ ਬੈਠ ਗਈ। ਮੈਂ ਤਾਂ ਵੈਸੇ ਹੀ ਗੱਲ ਕਰਦੀ ਸੀ, ਪਰ ਮੇਰੀ ਸੱਸ ਨੇ ਮੈਨੂੰ ਦੇਖ ਲਿਆ ਸੀ। ਇੱਦਾਂ ਹੀ ਰੋਜ਼ ਚੱਲਦਾ ਰਹਿੰਦਾ ਸੀ। ਮੈਂ ਆਪਣੀ ਸੱਸ ਤੋਂ ਚੋਰੀ ਸੋਢੀ ਨੂੰ ਮਿਲਦੀ ਸੀ। ਇੱਕ ਦਿਨ ਮੇਰਾ ਬਹੁਤ ਦਿਲ ਕਰਦਾ ਸੀ। ਮੈਂ ਆਪਣੀ ਸੱਸ ਤੋਂ ਚੋਰੀ ਉਹਨਾਂ ਦੇ ਘਰ ਗਈ, ਕਿਉਂਕਿ ਉਹਨਾਂ ਦੇ ਘਰ ਕੋਈ ਨਹੀਂ ਸੀ, ਸਿਰਫ ਇਕੱਲਾ ਸੋਢੀ ਸੀ। ਮੈਨੂੰ ਨਹੀਂ ਜਾਣਾ ਚਾਹੀਦਾ ਸੀ, ਬਸ ਮੈਂ ਉਹਦੇ ਕਰਕੇ ਉਹਨਾਂ ਦੇ ਘਰ ਚਲੀ ਗਈ, ਕਿਉਂਕਿ ਮੈਂ ਉਹਨੂੰ ਮਿਲਣਾ ਸੀ। ਮੇਰੀ ਸੱਸ ਬਾਥਰੂਮ ਵਿੱਚ ਸੀ ਤੇ ਮੈਂ ਉਹਨਾਂ ਦੇ ਘਰ ਗਈ। ਮੈਨੂੰ ਤਾਂ ਇਹ ਸੀ ਕਿ ਮੈਂ ਸੋਢੀ ਨੂੰ ਮਿਲ ਕੇ ਫਟਾਫਟ ਘਰ ਆ ਜਾਵਾਂ। ਮੈਂ ਸੋਢੀ ਦੇ ਘਰ ਤਾਂ ਗਈ ਤੇ ਉਹਦੇ ਨਾਲ ਫਟਾਫਟ ਉਹ ਸਭ ਕੁਝ ਕਰ ਲਿਆ। ਮੇਰੀ ਸੱਸ ਮੈਨੂੰ ਆਵਾਜ਼ਾਂ ਮਾਰਦੀ ਸੀ ਤਾਂ ਮੈਂ ਉਹਨਾਂ ਦੇ ਘਰ ਸੀ। ਮੈਂ ਆਵਾਜ਼ ਦਿੱਤੀ ਕਿ ਮੈਂ ਆ ਰਹੀ ਹਾਂ। ਮੈਂ ਜਲਦੀ ਹੀ ਉਹਨਾਂ ਦੇ ਘਰੋਂ ਆ ਗਈ। ਮੇਰਾ ਬਹੁਤ ਦਿਲ ਕਰਦਾ ਸੀ ਕਿ ਮੈਂ ਸੋਢੀ ਦੇ ਨਾਲ ਰੋਮਾਂਸ ਕਰਾਂ, ਕਿਉਂਕਿ ਉਹਨਾਂ ਦੇ ਘਰ ਕੋਈ ਨਹੀਂ ਸੀ, ਸੋਢੀ ਇਕੱਲਾ ਸੀ। ਇਸ ਲਈ ਮੈਂ ਕੁਝ ਦੇਰ ਰੁਕਣਾ ਚਾਹੁੰਦੀ ਸੀ, ਪਰ ਆਪਣੀ ਸੱਸ ਦਾ ਕਰਕੇ ਮੈਂ ਉਹਨਾਂ ਦੇ ਘਰ ਠਹਿਰ ਨਹੀਂ ਸਕੀ। ਅਗਲੇ ਦਿਨ ਆਪਣੀ ਸੱਸ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਤੇ ਸਵਾ ਦਿੱਤਾ। ਕਿੰਨੀ ਦੇਰ ਮੈਂ ਉਹਨਾਂ ਦੇ ਘਰ ਰਹੀ। ਉਹਨਾਂ ਦੇ ਘਰ ਦੇ ਵਾਪਸ ਆ ਰਹੇ ਸੀ ਤੇ ਵਾਪਸ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਆਪਣੀ ਸਾਰੀ ਪਿਆਸ ਬੁਝਾਉਣਾ ਚਾਹੁੰਦੀ ਸੀ। ਮੈਂ ਸੋਢੀ ਦੇ ਨਾਲ ਆਪਣੀ ਹਰ ਰੀਝ ਪੂਰੀ ਕੀਤੀ ਤੇ ਸਭ ਕੁਝ ਕਰ ਲਿਆ ਸੀ। ਇਸ ਗੱਲ ਦਾ ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗਿਆ ਸੀ। ਮੇਰੀ ਸੱਸ ਸੁੱਤੀ ਰਹੀ, ਕਿਸੇ ਨੇ ਉਠਾਇਆ ਨਹੀਂ। ਜਦੋਂ ਉਹਨੂੰ ਹੋਸ਼ ਆਈ ਤਾਂ ਕਹਿਣ ਲੱਗੀ ਕਿ ਮੇਰਾ ਸਿਰ ਬਹੁਤ ਦਰਦ ਕਰਦਾ, ਪਤਾ ਨਹੀਂ ਕੀ ਹੋ ਗਿਆ ਇੱਕਦਮ ਮੈਨੂੰ। ਮੈਂ ਤਾਂ ਚੰਗੀ ਭਲੀ ਸੀ। ਮੈਂ ਬਿਲਕੁਲ ਚੁੱਪ ਸੀ, ਕਿਉਂਕਿ ਮੈਂ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦੀ ਸੀ। ਇੱਦਾਂ ਹੀ ਜਦੋਂ ਮੈਂ ਅਗਲੇ ਦਿਨ ਗਈ ਤਾਂ ਮੇਰੀ ਸੱਸ ਨੇ ਮੇਰੇ ਹੱਥੋਂ ਕੁਝ ਨਹੀਂ ਖਾਧਾ। ਮੈਂ ਆਪਣੀ ਸੱਸ ਨੂੰ ਪਾਗਲ ਬਣਾਉਂਦੀ ਸੀ, ਪਰ ਉਹਨੇ ਤਾਂ ਛਾਪਾ ਹੀ ਮਾਰ ਲਿਆ। ਸ਼ਾਮਾਂ ਹੋਈਆਂ ਤਾਂ ਸੋਢੀ ਆਪਣੇ ਕਮਰੇ ਵਿੱਚ ਬੈਠਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਰਾਤ ਨੂੰ ਆ ਜਾਈਂ। ਮੈਂ ਉਹਨੂੰ ਹਾਂ ਵਿੱਚ ਜਵਾਬ ਦਿੱਤਾ ਤੇ ਮੈਂ ਜ਼ਰੂਰ ਆਊਂਗੀ। ਮੈਂ ਪੂਰੀ ਤਿਆਰੀ ਵਿੱਚ ਸੀ। ਰਾਤ ਨੂੰ ਮੈਂ ਜਦੋਂ ਉਹਨਾਂ ਦੇ ਘਰ ਚੱਲੀ ਤਾਂ ਮੇਰੀ ਸੱਸ ਮੈਨੂੰ ਲੁੱਕ ਕੇ ਵੇਖਦੀ ਸੀ। ਜਦੋਂ ਮੈਂ ਆਪਣੀ ਸੱਸ ਤੇ ਸਹੁਰੇ ਤੋਂ ਚੋਰੀ ਸੋਢੀ ਦੇ ਘਰ ਚਲੀ ਗਈ ਤੇ ਮੈਂ ਕਾਫੀ ਦੇਰ ਤੱਕ ਮਿਲਦੀ ਰਹੀ, ਉਹਦੇ ਨਾਲ ਪਿਆਰ ਕਰਦੀ ਰਹੀ। ਮੇਰੀ ਸੱਸ ਸ਼ਾਇਦ ਟਾਈਮ ਨੋਟ ਕਰਦੀ ਸੀ ਕਿ ਮੈਂ ਕਿੰਨਾ ਟਾਈਮ ਉਹਨਾਂ ਦੇ ਘਰ ਰਹਿੰਦੀ ਹਾਂ। ਕਾਫੀ ਦੇਰ ਉਹਨਾਂ ਦੇ ਘਰ ਰਹੀ ਤੇ ਰਾਤ ਦੇ 1 ਵਜੇ ਮੈਂ ਵਾਪਸ ਆਈ ਤੇ ਆਪਣੇ ਕਮਰੇ ਵਿੱਚ ਆ ਕੇ ਸੌਂ ਗਈ। ਮੈਨੂੰ ਲੱਗਿਆ ਮੈਨੂੰ ਕਿਸੇ ਨੇ ਨਹੀਂ ਦੇਖਿਆ। ਮੇਰੀ ਸੱਸ ਨੇ ਮੇਰੇ ਘਰ ਵਾਲੇ ਨੂੰ ਫੋਨ ਕੀਤਾ ਤੇ ਕਹਿਣ ਲੱਗੀ ਕਿ ਤੇਰੀ ਘਰਵਾਲੀ ਤਾਂ ਲੋਕਾਂ ਨੂੰ ਮਿਲਦੀ ਫਿਰਦੀ ਹੈ, ਤੂੰ ਉਹਨੂੰ ਛੱਡ ਕੇ ਚਲਾ ਗਿਆ, ਹੁਣ ਉਹ ਤਾਂ ਪੂਰੀ ਐਸ਼ ਕਰਦੀ ਹੈ, ਨਾ ਅਸੀਂ ਉਸਨੂੰ ਕੁਛ ਕਹਿਣ ਜੋਗੇ ਹਾਂ, ਤੂੰ ਹੀ ਦੱਸ ਹੁਣ ਕੀ ਕਰੀਏ। ਮੇਰੇ ਘਰ ਵਾਲੇ ਨੇ ਇਸ ਗੱਲ 'ਤੇ ਯਕੀਨ ਨਹੀਂ ਮੰਨਿਆ, ਕਹਿਣ ਲੱਗਾ ਕੋਈ ਗੱਲ ਨਹੀਂ, ਮੈਨੂੰ ਪੂਰਾ ਯਕੀਨ ਹੈ ਆਪਣੀ ਘਰਵਾਲੀ 'ਤੇ। ਉਹ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਸਕਦੀ। ਪਰ ਉਸਨੂੰ ਕੀ ਪਤਾ ਸੀ ਕਿ ਮੈਂ ਕੀ ਕਰਦੀ ਆਂ। ਇਸ ਲਈ ਤੁਸੀਂ ਸਾਰੇ ਚੁੱਪ ਰਿਹਾ ਕਰੋ, ਕਿਉਂਕਿ ਮੇਰੇ ਘਰਵਾਲੀ ਬਿਲਕੁਲ ਸਹੀ ਹੈ, ਉਹਨੂੰ ਕੋਈ ਕੰਮ ਹੋਊਗਾ, ਇਸ ਲਈ ਉਹਨਾਂ ਦੀਆਂ ਕੁੜੀਆਂ ਕੋਲ ਗਈ ਹੈ। ਪਰ ਮੇਰੀ ਸੱਸ ਨੇ ਤਾਂ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਕੀਤੀਆਂ। ਮੈਂ ਆਪਣੀ ਸੱਸ ਦੀਆਂ ਗੱਲਾਂ ਸੁਣੀਆਂ ਤੇ ਘਰਵਾਲੇ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ। ਫਿਰ ਇੱਕ ਦਿਨ ਸੋਢੀ ਨੂੰ ਮਿਲਣ ਗਈ ਤਾਂ ਮੇਰੀ ਸੱਸ ਨੇ ਵੀਡੀਓ ਬਣਾ ਲਈ ਤੇ ਉਹ ਵੀਡੀਓ ਮੇਰੇ ਘਰ ਵਾਲੇ ਨੂੰ ਪਾ ਦਿੱਤੀ। ਕਹਿਣ ਲੱਗੀ, ਕਿਉਂ ਦੱਸ, ਝੂਠ ਬੋਲਦੀ ਆਂ? ਮੈਂ ਤਾਂ ਇਹੋ ਜਿਹੀ ਹੈ ਹੀ ਨਹੀਂ। ਸੱਸ ਨੇ ਵੀਡੀਓ ਬਣਾਈ ਤੇ ਮੇਰੇ ਘਰ ਵਾਲੇ ਨੂੰ ਪਾ ਦਿੱਤੀ। ਮੇਰੇ ਘਰ ਵਾਲੇ ਨੇ ਉਹ ਵੀਡੀਓ ਮੈਨੂੰ ਭੇਜੀ, ਜਿਹਦੇ ਵਿੱਚ ਮੈਂ ਸੋਢੀ ਦੇ ਨਾਲ ਬੇਝਿਜਕ ਹੋ ਕੇ ਪਿਆਰ ਕਰਦੀ ਸੀ। ਮੇਰੇ ਘਰ ਵਾਲੇ ਨੇ ਵੀਡੀਓ ਦੇਖੀ ਤੇ ਮੈਨੂੰ ਤਲਾਕ ਦੇਣ ਦਾ ਕਹਿ ਦਿੱਤਾ। ਉਹ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਮੈਂ ਤੇਰੀ ਇਹ ਕਰਤੂਤ ਬਰਦਾਸ਼ਤ ਨਹੀਂ ਕਰ ਸਕਦਾ। ਮੇਰੇ ਘਰ ਵਾਲੇ ਨੇ ਕਿਹਾ ਕਿ ਮੈਂ ਤੈਨੂੰ ਕਦੇ ਵੀ ਲੈਣ ਲਈ ਨਹੀਂ ਆਉਣਾ, ਬੇਸ਼ੱਕ ਅੱਜ ਹੀ ਇਹ ਘਰ ਛੱਡ ਕੇ ਚਲੀ ਜਾ। ਮੈਂ ਆਪਣੀ ਮਾਂ ਨੂੰ ਫੋਨ ਕੀਤਾ ਕਿ ਮੇਰੇ 'ਤੇ ਇਲਜ਼ਾਮ ਲਾ ਰਹੇ ਆ। ਮੈਂ ਸਾਰਿਆਂ ਨੂੰ ਝੂਠੇ ਪਾ ਦਿੱਤੇ। ਮੇਰੇ ਮਾਂ-ਪਿਓ ਮੈਨੂੰ ਆਪਣੇ ਘਰ ਲੈ ਗਏ। ਕੁਝ ਟਾਈਮ ਬਾਅਦ ਤਲਾਕ ਹੋ ਗਿਆ ਸੀ। ਮੈਂ ਆਪਣੇ ਘਰ ਆ ਗਈ ਸੀ। ਮੇਰੀ ਸੱਸ ਚਲਾਕ ਸੀ, ਉਹ ਤਾਂ ਕਹਿੰਦੀ ਸੀ ਕਿ ਜਲਦੀ ਤੋਂ ਜਲਦੀ ਤਲਾਕ ਹੋ ਜਾਵੇ, ਅਸੀਂ ਆਪਣੀ ਪਸੰਦ ਦੀ ਕੁੜੀ ਕੋਈ ਹੋਰ ਲੈ ਕੇ ਆਈਏ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਨਾਂ ਨੇ ਘਰ ਦੀ ਇੱਜ਼ਤ ਮੇਰੇ ਹੱਥ ਵਿੱਚ ਹੈ। ਮੈਂ ਆਪਣੇ ਘਰ ਖੁਸ਼ ਸੀ, ਪਰ ਮੇਰੇ ਕੋਲ ਫੋਨ ਸੀ। ਮੇਰੇ ਭਰਾ ਭਰਜਾਈ ਮੈਨੂੰ ਘਰੋਂ ਬਾਹਰ ਨਹੀਂ ਜਾਣ ਦਿੰਦੇ ਸੀ, ਪਰ ਮੈਂ ਆਪਣੇ ਭਰਾ ਨੂੰ ਕੁਝ ਨਹੀਂ ਕਹਿਣ ਦਿੱਤਾ। ਮੈਂ ਉਹਨਾਂ ਨੂੰ ਕਿਹਾ ਕਿ ਜੇ ਉਹ ਮੈਨੂੰ ਮਾਰ ਦਿੰਦੇ ਫਿਰ ਤੁਸੀਂ ਖੁਸ਼ ਸੀ? ਤਾਂ ਮੇਰੇ ਘਰਦਿਆਂ ਨੇ ਮੈਨੂੰ ਆਪਣੇ ਕੋਲ ਰੱਖਣ ਲਈ ਤਿਆਰ ਸੀ। ਮੈਂ ਆਪਣੇ ਪੇਕਿਆਂ ਦੇ ਘਰੋਂ ਸੋਢੀ ਨੂੰ ਫੋਨ ਕਰਦੀ ਤੇ ਉਹਦੇ ਨਾਲ ਇਹ ਸਾਰੀ ਗੱਲਬਾਤ ਕਰਦੀ ਹੁੰਦੀ ਸੀ। ਕੁਝ ਟਾਈਮ ਬਾਅਦ ਮੇਰੇ ਘਰਦਿਆਂ ਨੂੰ ਗੱਲਬਾਤ ਦਾ ਪਤਾ ਲੱਗ ਗਿਆ। ਉਹਨਾਂ ਨੇ ਸੋਢੀ ਦੇ ਨਾਲ ਮੇਰਾ ਵਿਆਹ ਕਰਕੇ ਮੈਨੂੰ ਤੋਰ ਦਿੱਤਾ। ਸੋਢੀ ਦੇ ਘਰਦੇ ਮੈਨੂੰ ਘਰ ਵਿੱਚ ਰੱਖਣ ਲਈ ਤਿਆਰ ਨਹੀਂ ਸੀ। ਇਸ ਲਈ ਮੈਂ ਤੇ ਸੋਢੀ ਸ਼ਹਿਰ ਰਹਿਣ ਲੱਗ ਪਏ ਤੇ ਐਸ਼ ਦੀ ਜ਼ਿੰਦਗੀ ਛੱਡ ਕੇ ਇੱਕ ਗਰੀਬੀ ਦੁਨੀਆ ਵਿੱਚ ਆ ਗਈ, ਜਿਹੜੀ ਮੈਂ ਅੱਜ ਤੱਕ ਕਦੇ ਨਹੀਂ ਦੇਖੀ ਸੀ। ਸੋਢੀ ਦੇ ਘਰਦੇ ਸਾਨੂੰ ਘਰੋਂ ਪੈਸੇ ਭੇਜਦੇ ਸੀ ਤਾਂ ਸਾਡਾ ਗੁਜ਼ਾਰਾ ਹੁੰਦਾ ਸੀ। ਸੋਢੀ ਮਾੜਾ ਮੋਟਾ ਕੰਮ ਕਰਦਾ ਸੀ ਤੇ ਮੈਂ ਵੀ ਹਰ ਰੋਜ਼ ਕੰਮ ਕਰਦੀ ਸੀ। ਮੇਰੀ ਗਰੀਬੀ ਦੀ ਜ਼ਿੰਦਗੀ ਹੁਣ ਬਣ ਕੇ ਰਹਿ ਗਈ ਸੀ, ਕਿਉਂਕਿ ਆਪਣੀ ਐਸ਼ ਆਰਾਮ ਦੀ ਜ਼ਿੰਦਗੀ ਛੱਡ ਕੇ ਇੱਕ ਹਵਸ ਦਾ ਕਰਕੇ ਇੱਕ ਨਰਕ ਦੀ ਜ਼ਿੰਦਗੀ ਗੁਜ਼ਾਰਨ ਲੱਗ ਗਈ ਸੀ। ਮੇਰੇ ਇੱਕ ਬੱਚਾ ਸੀ। ਅਸੀਂ ਦੂਸਰਾ ਬੱਚਾ ਲੈਣ ਬਾਰੇ ਸੋਚਿਆ। ਗਰੀਬੀ ਇੰਨੀ ਸੀ ਤੇ ਮੈਂ ਆਪਣੇ ਮਾਂ-ਪਿਓ ਤੇ ਆਪਣੇ ਪਹਿਲੇ ਸਹੁਰੇ ਪਰਿਵਾਰ ਨੂੰ ਤਰਸਦੀ ਸੀ। ਸ਼ਾਇਦ ਇੰਨੇ ਮਾੜੇ ਦਿਨ ਦੇਖਣ ਲੱਗ ਪਈ ਸੀ। ਹੌਲੀ-ਹੌਲੀ ਅਸੀਂ ਆਪਣਾ ਕੰਮਕਾਰ ਕਰਦੇ ਰਹੇ ਤੇ ਮੇਰਾ ਬੱਚਾ ਵੀ ਵੱਡਾ ਹੋ ਗਿਆ। ਮੈਂ ਸਹੁਰਿਆਂ ਦੇ ਨਹੀਂ ਗਈ ਸੀ, ਪਰ ਉਹ ਸਾਰਾ ਪਰਿਵਾਰ ਸਾਡੇ ਕੋਲ ਆਉਂਦਾ ਜਾਂਦਾ ਰਹਿੰਦਾ ਸੀ।
ਮੈਨੂੰ ਆ ਕੇ ਮਿਲ ਵੀ ਜਾਂਦਾ ਸੀ। ਅੱਜ ਵੀ ਸਾਡੀ ਇੱਕ ਵਧੀਆ ਜ਼ਿੰਦਗੀ ਲੰਘ ਰਹੀ ਹੈ, ਪਹਿਲਾਂ ਵਾਲੀ ਐਸ਼ ਦੀ ਜ਼ਿੰਦਗੀ ਨਹੀਂ। ਮੈਂ ਬਹੁਤ ਪਛਤਾਉਂਦੀ ਹਾਂ ਕਿ ਸਿਰਫ ਇੱਕ ਭੁੱਸ ਨੇ ਮੇਰੀ ਨੇ ਮੈਨੂੰ ਕਿੱਥੋਂ ਤੋਂ ਕਿੱਥੇ ਲਿਆ ਕੇ ਬਿਠਾ ਦਿੱਤਾ। ਕਾਸ਼, ਮੈਂ ਇੱਦਾਂ ਨਾ ਕੀਤਾ ਹੁੰਦਾ ਤਾਂ ਅੱਜ ਖੁਸ਼ੀ ਅਤੇ ਐਸ਼ ਦੀ ਜ਼ਿੰਦਗੀ ਗੁਜ਼ਾਰਦੀ ਹੁੰਦੀ। ਹਾਂਜੀ, ਇਹ ਇੱਕ ਭੈਣ ਵੱਲੋਂ ਦੱਸੀ ਗਈ ਉਸਦੀ ਕਹਾਣੀ ਸੀ। ਤੁਹਾਨੂੰ ਇਹ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਅਤੇ ਜੇ ਕਿਸੇ ਨੇ ਆਪਣੀ ਕਹਾਣੀ ਦੱਸਣੀ ਹੋਵੇ ਤਾਂ ਪਲੀਜ਼ ਮੈਨੂੰ ਕਮੈਂਟ ਬਾਕਸ ਵਿੱਚ ਮੈਸੇਜ ਕਰ ਦਿਓ ਅਤੇ ਫਿਰ ਮੈਂ ਆਪੇ ਉਹਨਾਂ ਨਾਲ ਗੱਲਬਾਤ ਕਰ ਲਵਾਂਗੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਰਾਹੀਂ।